1920 ਤੋਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਬਣਾਉਣ ਲਈ ਪੰਜਾਬ ਦੇ ਲੋਕਾਂ ਨੇ ਆਪਣਾ ਲਹੂ ਡੋਲ੍ਹਿਆ ਹੈ, ਕੁਰਬਾਨੀਆਂ ਦਿੱਤੀਆਂ ਨੇ, ਸ਼ਹਾਦਤਾਂ ਦਿੱਤੀਆਂ ਨੇ, ਜਿਸ ਉਪਰੰਤ ਸ਼੍ਰੋਮਣੀ ਅਕਾਲੀ ਦਲ ਹੋਂਦ 'ਚ ਆਇਆ ਸੀ। ਉਸ ਅਕਾਲੀ ਦਲ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਬਣਾਇਆ ਤੇ ਸਾਡੇ ਗੁਰਦੁਆਰਾ ਸਾਹਿਬਾਨ ਦੀ ਸਾਂਭ ਸੰਭਾਲ ਕੀਤੀ, ਜਿਸ ਨਾਲ ਸਾਡੇ ਧਰਮ ਦਾ ਅਕਸ ਉੱਚਾ ਅਤੇ ਪੂਰੀ ਦੁਨੀਆ ਵਿੱਚ ਗੂੰਜਿਆ। ਪਰ ਹੁਣ ਸ਼੍ਰੋਮਣੀ ਅਕਾਲੀ ਦਲ ਪਿਛਲੇ ਲੰਬੇ ਸਮੇਂ ਤੋਂ ਲੋਕਾਂ ਦੀ ਨਜ਼ਰ ਵਿੱਚ ਇੱਕ ਹੀ ਪਰਿਵਾਰ ਦਾ ਗੁਲਾਮ ਬਣ ਕੇ ਰਹਿ ਗਿਆ, ਜਿਸ ਲਈ ਸ਼੍ਰੋਮਣੀ ਅਕਾਲੀ ਦਲ ਦੇ ਕਈ ਟੋਟੇ ਹੋ ਗਏ। ਹੁਣ ਇਸ ਵੇਲੇ ਪੰਜਾਬ ਵਿੱਚ ਸ਼੍ਰੋਮਣੀ ਅਕਾਲੀ ਦਲ ਬਾਦਲ, ਸ਼੍ਰੋਮਣੀ ਅਕਾਲੀ ਦਲ ਅਕਾਲ ਤਖਤ ਸਾਹਿਬ ਦੇ ਹੁਕਮ ਨਾਲ ਭਰਤੀ ਕਰਕੇ ਬਣਿਆ ਹੋਇਆ ਵਾਰਸ ਪੰਜਾਬ ਦੇ ਅਕਾਲੀ ਦਲ, ਇਸ ਤੋਂ ਇਲਾਵਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਬਣ ਚੁੱਕੇ ਨੇ। ਇੰਨੇ ਅਕਾਲੀ ਦਲਾਂ ਦੀ ਲੋੜ ਕਿਉਂ ਪਈ? ਇਹਨਾਂ ਇੰਨੇ ਦਲਾਂ ਦੇ ਬਣਨ ਦਾ ਫਾਇਦਾ ਕਿਸ ਨੂੰ ਹੈ, ਲਾਭ ਕਿਸ ਨੂੰ ਹੈ, ਇਸ ਦੇ ਪਿੱਛੇ ਸਵਾਰਥ ਕਿਸ ਦਾ ਹੈ? ਕੀ ਪੰਜਾਬੀ ਕੌਮ ਦੀ ਖਾਤਰ, ਆਪਣੇ ਸੂਬੇ ਦੀ ਖਾਤਰ ਇੱਕ ਪਲੇਟਫਾਰਮ ਤੇ ਇਕੱਠੇ ਨਹੀਂ ਹੋ ਸਕਦੇ? ਇਹਨਾਂ ਦੀਆਂ ਵੰਡੀਆਂ ਕਿਸ ਨੇ ਪਾ ਦਿੱਤੀਆਂ, ਕਿਉਂ ਪਈਆਂ? ਇਹ ਸਾਰੇ ਆਪਣੇ ਆਪ ਵਿੱਚ ਵੱਡੇ ਸਵਾਲ ਨੇ। ਚਿੰਤਾ ਇਸ ਗੱਲ ਦੀ ਹੈ ਕਿ ਜੇ ਪੰਜਾਬ ਦੀ ਧਰਤੀ ਉੱਤੋਂ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਮਨਫੀ ਹੋ ਜਾਵੇਗਾ ਜਾਂ ਇਸ ਦੇ ਟੋਟੇ ਹੋ ਜਾਣਗੇ, ਤਾਂ ਇਸ ਦਾ ਸੰਤਾਪ ਪੰਜਾਬ 'ਚ ਵਸਦੇ ਲੋਕਾਂ ਨੂੰ ਇੱਕ ਨਾ ਇੱਕ ਦਿਨ ਜ਼ਰੂਰ ਭੋਗਣਾ ਪਵੇਗਾ। ਹੁਣ ਹੀ ਰਾਜਨੀਤੀ ਵਿੱਚ ਦਿੱਲੀ ਤੋਂ ਆਈ ਆਮ ਆਦਮੀ ਪਾਰਟੀ ਦੀ ਵਜ੍ਹਾ ਕਰਕੇ ਪਿੰਡਾਂ ਵਿੱਚ ਉਸ ਪਾਰਟੀ ਦੇ ਵਰਕਰ ਜ਼ਿਲ੍ਹਾ ਪ੍ਰਭਾਰੀ, ਕੋਆਰਡੀਨੇਟਰ ਇਸ ਤਰ੍ਹਾਂ ਦੇ ਸ਼ਬਦਾਂ ਦੀ ਵਰਤੋਂ ਕਰਦੇ ਹਨ, ਜਿਸ ਨਾਲ ਪੰਜਾਬੀ ਮਾਂ ਬੋਲੀ ਮਨਫੀ ਹੋਈ ਮਹਿਸੂਸ ਹੁੰਦੀ ਹੈ। ਅਜਿਹੇ ਸ਼ਬਦ ਪੰਜਾਬੀ ਨੂੰ ਪਿਆਰ ਕਰਨ ਵਾਲਿਆਂ ਨੂੰ ਬੜੇ ਹੀ ਚੁਭਦੇ ਨੇ। ਰਾਜਨੀਤੀ ਵਿੱਚ ਠੇਠ ਪੰਜਾਬੀ ਹੁਣ ਘਟਣੀ ਸ਼ੁਰੂ ਹੋ ਗਈ ਹੈ। ਹੌਲੀ ਹੌਲੀ ਇਹ ਸਾਡੇ ਲਈ, ਸਾਡੀ ਮਾਂ ਬੋਲੀ ਲਈ ਚੁਣੌਤੀ ਦੀ ਸ਼ੁਰੂਆਤ ਹੈ। ਸ਼੍ਰੋਮਣੀ ਅਕਾਲੀ ਦਲ ਦੇ ਵੱਖ-ਵੱਖ ਧੜਿਆਂ ਵਿੱਚੋਂ ਕਿਹੜਾ ਅਕਾਲੀ ਦਲ ਕਾਮਯਾਬ ਹੋਵੇਗਾ, ਕਿਹੜੇ ਅਕਾਲੀ ਦਲ ਦਾ ਕੀ ਅਕਸ ਹੈ, ਇਸ ਸੰਬੰਧੀ ਅੱਜ ਮੈਂ ਗੱਲ ਕਰ ਰਿਹਾ ਹਾਂ। ਮੇਰੇ ਆਪਣੇ ਹੀ ਸਾਥੀ, ਜਿਨ੍ਹਾਂ ਨੇ ਮੇਰੇ ਨਾਲ ਪਿਛਲੇ ਲਗਭਗ 30 ਸਾਲ ਤੋਂ ਪੱਤਰਕਾਰਤਾ 'ਚ ਇੱਕ ਸਾਂਝ ਬਣਾਈ ਹੈ, ਅਸੀਂ ਇਕੱਠਿਆਂ ਲੰਬਾ ਸਮਾਂ ਕੰਮ ਕੀਤਾ ਹੈ, ਬੜਾ ਧੜੱਲੇਦਾਰੀ ਵਾਲਾ ਕੰਮ ਕੀਤਾ ਹੈ। ਮੇਰੇ ਨਾਲ ਇੱਕ ਟੈਲੀਫੋਨ ਕਾਲ ਰਾਹੀਂ ਜੁੜ ਰਹੇ ਨੇ ਸਰਦਾਰ ਗੁਰਨਾਮ ਸਿੰਘ ਅਕੀਦਾ। ਅਕੀਦਾ ਸਾਹਿਬ ਦਾ ਹੈੱਡਕੁਆਟਰ ਪਟਿਆਲਾ ਹੈ। ਇਹ ਪਟਿਆਲੇ ਤੋਂ ਪੰਜਾਬੀ ਟ੍ਰਿਬਿਊਨ ਅਤੇ ਦੇਸ਼ ਸੇਵਕ ਦੇ ਸਮਰੱਥ ਪੱਤਰਕਾਰ ਨੇ। ਅੱਜ ਇਹਨਾਂ ਨਾਲ ਅਸੀਂ ਗੱਲ ਕਰਦੇ ਹਾਂ ਪੰਜਾਬ ਵਿੱਚ ਪਸਰ ਚੁੱਕੇ ਸ਼੍ਰੋਮਣੀ ਅਕਾਲੀ ਦਲਾਂ ਦੇ ਭਵਿੱਖ ਬਾਰੇ। ਪਰ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨਾਂ ਨੂੰ, ਵਾਰਸਾਂ ਨੂੰ ਅਸੀਂ ਅਪੀਲ ਵੀ ਕਰਦੇ ਹਾਂ ਕਿ ਤੁਸੀਂ ਸਾਰੇ ਪੰਜਾਬ ਦੀ ਖਾਤਰ ਕੰਮ ਕਰਨ ਵਾਲੇ ਹੋ। ਤੁਹਾਨੂੰ ਆਪਣੇ ਆਪਣੇ ਮਫਾਦ, ਆਪਣੇ ਆਪਣੇ ਹਿੱਤ ਛੱਡ ਕੇ ਇੱਕ ਹੀ ਪਲੇਟਫਾਰਮ ਤੇ ਇਕੱਠੇ ਹੋਣ ਦੀ ਲੋੜ ਆ। ਜੇ ਤੁਸੀਂ ਇੱਕ ਪਲੇਟਫਾਰਮ ਤੇ ਇਕੱਠੇ ਨਹੀਂ ਹੁੰਦੇ ਤਾਂ ਤੁਹਾਡਾ ਲਾਭ, ਤੁਹਾਡਾ ਇਸ ਵਖਰੇਵੇਂ ਦਾ ਫਾਇਦਾ ਕੋਈ ਹੋਰ ਲੈ ਜਾਵੇਗਾ। ਤੁਸੀਂ ਬਿਲਕੁਲ ਸੜਕ ਦੇ ਕਿਨਾਰੇ ਖੜ੍ਹੇ ਇੱਕ ਵਿਅਕਤੀ ਵਾਂਗ ਹੱਥ ਮਲਦੇ ਰਹਿ ਜਾਓਗੇ। ਸਾਰੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨਾਂ ਨੂੰ ਪੰਜਾਬ ਦੇ ਹਿੱਤ ਲਈ ਆਪਣੇ ਆਪਣੇ ਹਿੱਤ ਤਿਆਗ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਇੱਕ ਬਣਾਉਣ ਲਈ, ਪੰਜਾਬ ਦੀ ਪੂਰੀ ਪਾਰਟੀ ਬਣਾਉਣ ਲਈ ਹਿੰਮਤ ਕਰਨ ਦੀ ਲੋੜ ਹੈ। ਜੇ ਇਸ ਦੇ ਨੇਤਾ ਅਜਿਹਾ ਨਾ ਕਰ ਸਕਣ ਤਾਂ ਪੰਜਾਬ 'ਚ ਵਸਦੇ ਪੰਜਾਬੀਆਂ ਨੂੰ, ਪੰਜਾਬੀ ਇਸ ਪਾਰਟੀ ਨਾਲ, ਇਸ ਧਰਮ ਨਾਲ, ਇਸ ਖਿੱਤੇ ਨਾਲ ਜੁੜੇ ਲੋਕਾਂ ਨੂੰ ਆਪਣੀ ਪਾਰਟੀ ਦੇ ਵਿੱਚੋਂ ਸਹੀ ਬੰਦਾ ਚੁਣ ਕੇ ਬਿਨਾਂ ਇਹਨਾਂ ਦੀ ਪਰਵਾਹ ਕੀਤੇ ਸਹੀ ਵਿਅਕਤੀ ਨੂੰ ਵੋਟ ਤੇ ਸਹੀ ਵਿਅਕਤੀ ਨੂੰ ਸਾਥ ਦੇਣ ਦੀ ਹਿੰਮਤ ਕਰਨੀ ਚਾਹੀਦੀ ਹੈ। ਇਹ ਹੁਣ ਸਮੇਂ ਦੀ ਲੋੜ ਹੈ। ਹੁਣ ਮੇਰੇ ਨਾਲ ਜੁੜ ਚੁੱਕੇ ਨੇ ਸਰਦਾਰ ਗੁਰਨਾਮ ਸਿੰਘ ਅਕੀਦਾ ਜੀ। ਅਕੀਦਾ ਸਾਹਿਬ, ਸ਼੍ਰੋਮਣੀ ਅਕਾਲੀ ਦਲ ਜਿਹੜਾ ਹੁਣੇ-ਹੁਣੇ ਸ੍ਰੀ ਅਕਾਲ ਤਖਤ ਸਾਹਿਬ ਦੀ ਹਦਾਇਤ ਨਾਲ ਭਰਤੀ ਕਰਕੇ ਹੋਂਦ 'ਚ ਆਇਆ, ਜਿਸ ਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਜੀ ਬਣੇ ਨੇ, ਕੀ ਤੁਹਾਨੂੰ ਭਵਿੱਖ ਵਿੱਚ ਇਹ ਕਾਮਯਾਬ ਹੁੰਦਾ ਨਜ਼ਰ ਆਉਂਦਾ? ਲੱਗਦਾ ਤੁਹਾਨੂੰ ਲੋਕ ਇਸ ਨਾਲ ਸਟੈਂਡ ਕਰਨਗੇ, ਖੜਨਗੇ? ਤੁਸੀਂ ਜੋ ਵੀ ਆਪਣੀ ਰਾਏ ਹੈ ਮੇਰੇ ਨਾਲ ਸਾਂਝੀ ਜ਼ਰੂਰ ਕਰੋ।
ਅਸਲ 'ਚ ਨਾ ਪੰਜਾਬ ਦੇ ਵਿੱਚ ਮਾਨ ਸਾਹਿਬ ਇੱਕ ਪੰਥਕ ਸਿਸਟਮ ਖਾਲੀ ਪਿਆ ਇਸ ਵੇਲੇ, ਜਿਹੜਾ ਕਿ ਆਪਾਂ ਕਹਿ ਸਕਦੇ ਹਾਂ ਕਿ ਇਸ ਥਾਂ ਦੇ ਉੱਪਰ ਕਿਸੇ ਨਾ ਕਿਸੇ ਕਿਸ ਸਪੇਸ ਦੇ ਵਿੱਚ ਕਿਸੇ ਨਾ ਕਿਸੇ ਵਿਅਕਤੀ ਨੂੰ ਥਾਂ ਮਿਲੇਗੀ।
ਜੀ।
ਕੋਈ ਨਾ ਕੋਈ ਦਲ ਜਿਹੜਾ ਕਿ ਲੋਕਾਂ ਦੇ ਵਿਸ਼ਵਾਸ ਦੇ ਵਿੱਚ ਆ ਗਿਆ, ਉਹ ਵਿਅਕਤੀ ਹੋ ਸਕਦਾ ਹੈ ਕਿ ਉਹ ਕੋਈ ਵੀ ਵਿਅਕਤੀ ਪੰਥਕ ਜਿਹੜਾ ਕਿ ਖਾਲੀ ਥਾਂ ਪਈ ਆ ਉਸ ਥਾਂ ਦੇ ਵਿੱਚ ਆਪਣੇ ਪੈਰ ਜਮਾ ਲਵੇ।
ਜੀ।
ਹੁਣ ਉਹ ਖਾਲੀ ਥਾਂ ਕੀ ਸੁਖਬੀਰ ਬਾਦਲ ਪੂਰੀ ਕਰ ਸਕਦੇ ਆ? ਉਹ ਕੀ ਉਹ ਖਾਲੀ ਥਾਂ ਭਾਈ ਹਰਪ੍ਰੀਤ ਸਿੰਘ ਦੇ ਦਲ ਵੱਲੋਂ ਕੀਤੀ ਜਾ ਸਕਦੀ ਆ ਪੂਰੀ, ਜਾਂ ਫਿਰ ਉਹ ਖਾਲੀ ਥਾਂ ਆਮ ਆਦਮੀ ਪਾਰਟੀ ਭਰ ਸਕਦੀ ਆ? ਇਹ ਹੁਣ ਦੋ ਤਿੰਨ ਸਵਾਲ ਨੇ। ਕਾਂਗਰਸ ਉਹਨਾਂ ਪੰਥਕ ਸਫਾਂ ਦੇ ਵਿੱਚ ਪੂਰਨ ਤੌਰ ਤੇ ਨਹੀਂ ਢੁਕਦੀ। ਉਹ ਕਈ ਉਹਦੇ ਆਗੂ ਵਧੀਆ ਵਧੀਆ ਨੇ, ਪਰ ਪੂਰਨ ਤੌਰ ਤੇ ਕਾਂਗਰਸ ਨੂੰ ਇਸ ਥਾਂ ਤੇ ਢੁਕਿਆ ਹੋਇਆ ਆਪਾਂ ਦੇਖਦੇ ਨਹੀਂਗੇ। ਇਸ ਕਰਕੇ ਕਾਂਗਰਸ ਦੀ
ਆਪਾਂ ਕਹਿ ਸਕਦੇ ਹਾਂ ਵੀ ਪੰਥਕ ਵੋਟਰ ਕਾਂਗਰਸ 'ਤੇ ਯਕੀਨ ਨਹੀਂ ਰੱਖਦਾ ਜਾਂ ਕਾਂਗਰਸ ਨਾਲ ਉਹ ਜੁੜਨਾ ਹੀ ਨਹੀਂ ਚਾਹੁੰਦਾ।
ਉਹ ਉਧਰਲੇ ਪਾਸੇ ਜਾ ਕੇ ਨਾ ਉਹ ਜਦੋਂ ਤੱਖੜੀ ਨਾਲ ਵੱਧ ਪਿਆਰ ਕਰਦਾ, ਉਹ ਤੱਖੜੀ ਚੋਣ ਨਿਸ਼ਾਨ ਦੇ ਨਾਲ ਵੱਧ ਪਿਆਰ ਕਰਦਾ। ਉਹ ਜਦੋਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਇੱਜ਼ਤੀ ਬੇਅਦਬੀ ਹੋਈ ਨਾ ਜੀ, ਸਰਸੇ ਵਾਲੇ ਨੂੰ ਮਾਫ ਕੀਤਾ ਗਿਆ ਤੇ ਲੋਕ ਮਾਫ ਕਰ ਸਕਦੇ ਆ, ਤੁਸੀਂ ਕਰਪਸ਼ਨ ਕਰਦੇ ਹੋ, ਪੰਥ ਮਾਫ ਕਰ ਦਿੰਦਾ ਉਹਨਾਂ ਨੂੰ, ਕਿਉਂਕਿ ਕਰਪਸ਼ਨ ਬਹੁਤ ਕੀਤੀ ਆ ਕਥਿਤ ਤੌਰ ਤੇ ਬਾਦਲ ਖੇਮੇ ਨੇ। ਉਹਦੇ ਇੱਕ ਬਾਦਲ ਨੇ ਜਿੰਨਾ ਵੀ ਉੱਥੇ ਇਹਨਾਂ ਦਾ ਖੇਮਾ ਸੀਗਾ, ਕਿਸੇ ਨੇ ਘੱਟ ਨਹੀਂ ਕੀਤੀ। ਤੇ ਜਿਹੜਾ ਆਮ ਬੰਦਾ ਸੀਗਾ, ਨੌਕਰ ਸੀਰੀ ਵੀ ਸੀਗਾ, ਉਹ ਵੀ ਅੱਜ ਕਰੋੜਾਪਤੀ ਆ।
ਜੀ।
ਤੇ ਕਰਪਸ਼ਨ ਦਾ ਕੋਈ ਹੱਦ ਨਹੀਂ, ਉਹ ਮਾਫ ਕਰ ਸਕਦੇ ਆ ਪੰਜਾਬ ਦੇ ਲੋਕ। ਪੰਜਾਬ ਦੇ ਲੋਕ ਮਾਫ ਕਰ ਸਕਦੇ ਆ, ਜੇ ਝੂਠ ਬੋਲਦੇ ਹੋ ਤੁਸੀਂ ਤਾਂ ਵੀ ਤੁਹਾਨੂੰ ਮਾਫ ਕਰ ਸਕਦੇ ਆ। ਪੰਥਕ ਲੋਕ ਪਰ ਉਦੋਂ ਨਹੀਂ ਤੁਹਾਨੂੰ ਮਾਫ ਕਰਦੇ ਜਦੋਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਦਾ ਮਾਮਲਾ ਆਉਂਦਾ।
ਜੀ।
ਤੇ ਤੁਸੀਂ ਆਪ ਤਾਂ ਕਹਿੰਦੇ ਹੋ ਜੀ ਅਸੀਂ ਤਾਂ ਕੁਝ ਗਲਤ ਕੀਤਾ ਹੀ ਨਹੀਂਗਾ। ਇਹਨਾਂ ਦੇ ਬੰਦੇ ਨੇ ਉੱਥੇ ਮਲੇਰਕੋਟਲੇ ਦੇ ਵਿੱਚ ਕੁਰਾਨ ਦੀ ਬੇਅਦਬੀ ਕੀਤੀ ਆ ਤੇ ਇਹਨਾਂ ਨੇ ਕੇਸ ਵਾਪਸ ਲੈ ਲਿਆ ਫਿਰ ਉਹ ਬੰਦੇ ਦੇ ਖਿਲਾਫ ਜੋ ਵੀ ਨਰੇਸ਼ ਜਾਦਵ ਸੀਗਾ।
ਜੀ।
ਤੇ ਤੁਸੀਂ ਖੁਦ ਜਦੋਂ ਬਠਿੰਡੇ ਦੇ ਵਿੱਚ ਸਰਸੇ ਵਾਲੇ ਦੇ ਖਿਲਾਫ ਸਵਾਂਗ ਰਚਿਆ ਸੀਗਾ, ਕੇਸ ਚੱਲ ਰਿਹਾ ਸੀਗਾ, ਤੁਹਾਡੀ ਸਰਕਾਰ ਨੇ ਖੁਦ ਉਹ ਕੇਸ ਵਾਪਸ ਲਿਆ ਸੀਗਾ।
ਜੀ।
ਤੇ ਇਦਾਂ ਦੇ ਬਹੁਤ ਸਾਰੀਆਂ ਉਦਾਹਰਨਾਂ ਨੇ ਜਿਹੜੀਆਂ ਕਿ ਸੁਖਬੀਰ ਬਾਦਲ ਦੇ ਪੈਰਾਂ ਦੇ ਹੇਠੋਂ ਜਿਹੜੀ ਜ਼ਮੀਨ ਨੂੰ ਦੂਰ ਕਰਦੀਆਂ ਨੇ, ਉਹਨਾਂ ਦੇ ਪੈਰਾਂ ਹੇਠਾਂ ਤਿਲਕਣਬਾਜ਼ੀ ਆ ਜਾਂਦੀ ਆ।
ਜੀ।
ਤੇ ਉਹ ਹੁਣ ਇਹ ਵਿਹੜਾ ਹੈ ਪੰਥ ਦਾ, ਪੰਥ ਦਾ ਵਿਹੜਾ ਬੜਾ ਤਿਲਕਣਬਾਜ਼ੀ ਆ ਜਿਹੜੇ ਬੰਦੇ ਪੰਥ ਦੇ ਸਿਧਾਂਤਾਂ ਨੂੰ ਨਹੀਂ। ਅੱਛਾ, ਲੋਕਾਂ ਨੂੰ ਇਹ ਵੀ ਪਤਾ ਕਿ ਜ਼ਬਰਦਸਤੀ ਕਬਜ਼ਾ ਕੀਤਾ ਹੋਇਆ ਇਹਨਾਂ ਨੇ ਸ਼੍ਰੋਮਣੀ ਕਮੇਟੀ ਤੇ। ਸ਼੍ਰੋਮਣੀ ਕਮੇਟੀ ਦੇ ਜਿਹੜਾ ਹੈਗਾ ਕਾਨੂੰਨੀ ਆਪ ਹੀ ਅਦਾਲਤਾਂ ਵਿੱਚ ਜਾ ਕੇ ਆਪਣੇ ਬੰਦਿਆਂ ਹੀ ਕਥਿਤ ਤੌਰ ਤੇ ਆਪਣੇ ਬੰਦਿਆਂ ਨੂੰ ਭੇਜ ਕੇ ਕੇਸ ਕਰਵਾ ਕੇ ਇਹਨਾਂ ਨੇ ਬੜੇ ਪੰਗੇ ਪਾਏ ਹੋਏ ਨੇ।
ਜੀ।
ਉਹ ਉਂਝ ਕਹਿੰਦੇ ਆ ਸਿੱਖ ਧਰਮ ਸਾਰੇ ਆਪਣੇ ਇੱਕ ਆ ਤੇ ਪਰ ਦੂਜੇ ਪਾਸੇ ਇਹਨਾਂ ਦੀਆਂ ਜਿਹੜੀ ਅਮਲੀ ਤੌਰ ਤੇ ਗੱਲਾਂ ਜਿਹੜੀਆਂ ਹੈਗੀਆਂ ਨੇ ਉਹ ਕੁਝ ਅਮਲੀ ਤੌਰ ਤੇ ਗੱਲਾਂ ਦੇ ਵਿੱਚ ਇਹ ਫਿੱਕੇ ਪੈ ਜਾਂਦੇ ਆ ਜਿਹੜੇ ਕਿ ਇਹ ਬੰਦੇ ਹੈਗੇ ਆ। ਚਲੋ ਇਹ ਆਪਾਂ ਬਹੁਤੀ ਆਲੋਚਨਾ ਵੀ ਕਰਨੀ ਠੀਕ ਨਹੀਂ ਸੁਖਬੀਰ ਬਾਦਲ ਦੀ।
ਜੀ।
ਸੁਖਬੀਰ ਬਾਦਲ ਵੀ ਇੱਕ ਦਲ ਲੈ ਕੇ ਚੱਲ ਰਿਹਾ, ਉਹਦੇ ਨਾਲ ਵੀ ਬੰਦੇ ਤੁਰੇ ਹੋਏ ਨੇ, ਆਪਾਂ ਨੂੰ ਬੈਠੇ ਨਜ਼ਰ ਆਏ ਨੇ ਉੱਥੇ ਜਿਹੜਾ ਲੌਂਗੋਵਾਲ ਸਾਹਿਬ ਦੀ ਬਰਸੀ ਮੌਕੇ ਉਹਨਾਂ ਦਾ ਇਕੱਠ ਵੀ ਸੀਗਾ।
ਜੀ।
ਤੇ ਪਰ ਜਿਹੜੀ ਗੱਲ ਤੁਸੀਂ ਕੀਤੀ ਆ ਕਿ ਭਾਈ ਹਰਪ੍ਰੀਤ ਸਿੰਘ ਹੋਰਾਂ ਦਾ ਦਲ ਅੱਗੇ ਵੱਧ ਸਕੇਗਾ, ਉਹ ਸਪੇਸ ਖਾਲੀ ਆ। ਸੁਖਬੀਰ ਬਾਦਲ ਨੂੰ ਸਪੇਸ ਉਨੀ ਨਹੀਂ ਮਿਲਣੀ। ਇਸ ਕਰਕੇ ਭਾਈ ਹਰਪ੍ਰੀਤ ਸਿੰਘ ਦੇ ਵੱਲੋਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜਦੋਂ ਸ਼੍ਰੋਮਣੀ ਅਕਾਲੀ ਦਲ ਨੂੰ ਜਿਹੜੀ ਸਜ਼ਾ ਸੁਣਾਈ ਗਈ ਹੈ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ, ਉਹਦੇ ਵਿੱਚ ਸੀ ਬੈਠਾ ਉਹ, ਤੇ ਉਹਨੂੰ ਲੋਕ ਜਾਣਦੇ ਆ, ਪਤਾ ਉਹਨੂੰ, ਤੇ ਉਹ ਗੱਲ ਕਰਨੀ ਜਾਣਦਾ ਬੰਦਾ, ਐਜੂਕੇਟ ਹੈ ਤੇ ਐਜੂਕੇਸ਼ਨ ਮਤਲਬ ਕਿ ਬੰਦਾ PhD ਕਰਨ ਲੱਗਿਆ ਹੋਇਆ ਤੇ ਬੰਦਾ ਸਮਝਦਾਰ ਵੀ ਹੈ, ਗੱਲ ਵੀ ਕਰਨੀ ਜਾਣਦਾ ਉਹ, ਤੇ ਉਹਦੇ ਪਿੱਛੇ ਕੁਝ ਵੱਡੇ ਲੋਕਾਂ ਦਾ ਹੱਥ ਵੀ ਹੈਗਾ। ਤੇ ਇਸ ਕਰਕੇ ਇਹ ਉਹ ਪ੍ਰਭਾਵ ਜ਼ਰੂਰ ਉਹ ਲੋਕਾਂ ਦੇ ਮਨਾਂ ਵਿੱਚ ਉਹਨੂੰ ਲਿਜਾਣ ਵਾਸਤੇ ਉਹਦੇ ਪਿੱਛੇ ਬੜੇ ਵੱਡੇ ਲੋਕ ਕੰਮ ਕਰਦੇ ਆ।
ਹਰਪ੍ਰੀਤ ਦੇ ਪਿੱਛੇ। ਇਸ ਕਰਕੇ ਪੰਜਾਬ ਦੇ ਵਿੱਚ ਆਉਣ ਵਾਲੇ ਸਮੇਂ ਤੇ ਜਿਹੜਾ ਹੁਣ ਗੱਲ ਚੱਲੀ ਹੈ ਨਾ, ਹੁਣ ਜਿਹੜਾ ਕਿ ਰੈਲੀ ਕੀਤੀ ਆ ਉਹਦੇ ਵਿੱਚ ਬਹੁਤ ਇਕੱਠ ਨਜ਼ਰ ਆਇਆ ਤੁਹਾਨੂੰ।
ਜੀ। ਹੂੰ।
ਇਹ ਆਉਣ ਵਾਲੇ ਸਮੇਂ 'ਚ ਪੰਜਾਬ ਦੇ ਵਿੱਚ ਇਹ ਹਰਪ੍ਰੀਤ ਵਾਲਾ ਦਲ ਨੇ ਬਹੁਤ ਪ੍ਰਭਾਵ ਛੱਡਣਾ ਆਉਣ ਵਾਲੇ ਸਮੇਂ।
ਹੂੰ।
27 ਤੱਕ ਇਹਨਾਂ ਨੇ ਪਿੰਡ ਪਿੰਡ ਚੱਲ ਜਾਣਾ ਹੈ, ਪਿੰਡ ਪਿੰਡ ਪਹੁੰਚ ਜਾਣਾ, ਕਿਉਂਕਿ ਇਹਨਾਂ ਕੋਲੇ ਲੋਕ ਕਹਿੰਦੇ ਨੇ ਪੈਸਾ ਨਹੀਂ ਹੈਗਾ ਜੀ, ਸੁਖਬੀਰ ਕੋਲੇ ਪੈਸਾ ਹੈਗਾ। ਸੁਖਬੀਰ ਬਾਦਲ ਕੋਲੇ ਪੈਸਾ ਜ਼ਰੂਰ ਹੈਗਾ, ਪਰ ਉਹ ਪਾਰਟੀ ਵਾਸਤੇ ਨਹੀਂ ਹੈਗਾ।
ਹੂੰ।
ਪਹਿਲਾਂ ਵੀ ਇੱਦਾਂ ਹੀ ਰਿਹਾ, ਉਹ ਪੈਸੇ ਲੈਂਦਾ ਰਿਹਾ ਲੋਕਾਂ ਤੋਂ ਤੇ ਪੈਸੇ ਲੈ ਕੇ ਤੇ ਪੈਸੇ ਘੱਟ ਖਰਚਦੇ ਰਹੇ ਨੇ ਬਾਦਲ, ਪ੍ਰਕਾਸ਼ ਸਿੰਘ ਬਾਦਲ ਸਾਹਿਬ। ਲੋਕਾਂ ਤੋਂ ਫੰਡ ਲੈਂਦੇ ਸੀਗੇ, ਫੰਡ ਕਿਤੇ ਹੋਰ ਪਤਾ ਨਹੀਂ ਕਿੱਥੇ ਵਰਤਦੇ ਸੀਗੇ ਉਹ। ਉਹ ਦੋਸ਼ ਲੱਗੇ ਨੇ, ਮੈਂ ਨਹੀਂ ਕਹਿ ਰਿਹਾ, ਇਹ ਦੋਸ਼ ਲੱਗਦੇ ਰਹੇ ਨੇ ਉਹਨਾਂ ਦੇ ਉੱਪਰ। ਤੇ ਇਹ ਪੈਸਾ ਨਹੀਂ ਖਰਚਦੇ, ਭਾਵੇਂ ਬਹੁਤ ਅਮੀਰ ਬੰਦੇ ਨੇ ਇਹ ਸੁਖਬੀਰ ਬਾਦਲ ਵਾਲੇ।
ਹੂੰ। ਹੂੰ।
ਤੇ ਕਿਉਂਕਿ ਦਾਦਾ ਇਲਾਹੀ ਪਾਰਟੀ ਆ ਸੁਖਬੀਰ ਬਾਦਲ ਦੀ, ਇਹ ਉਹਨਾਂ ਦੀ ਬਾਪੂ ਦੀ ਨਿੱਜੀ ਪ੍ਰਾਪਰਟੀ ਆ ਇਹ, ਠੀਕ ਹੈ ਨਾ।
ਹੂੰ। ਹੂੰ।
ਨਿੱਜੀ ਪ੍ਰਾਪਰਟੀ ਦਾ ਹੱਕ ਹਕੂਕ ਛੱਡਣਾ ਨਹੀਂ ਚਾਹੁੰਦਾ ਸੁਖਬੀਰ।
ਹੂੰ। ਹੂੰ।
ਨਹੀਂ ਤਾਂ ਵਧੀਆ ਗੱਲ ਸੀਗੀ, ਉਹ ਇੱਕ ਪਾਸੇ ਹੋ ਜਾਂਦਾ ਤੇ ਇਕੱਠੇ ਰਹਿਣਾ ਸੀ ਇਹਨਾਂ ਨੇ, ਰਾਜ ਕਰਨਾ ਸੀ ਪੰਜਾਬ ਦੇ ਵਿੱਚ। ਤੇ
ਅਕੀਦਾ ਸਾਹਿਬ, ਸੁਖਬੀਰ ਬਾਦਲ ਦੀ ਰੈਲੀ 'ਚ ਵੀ ਜਿਵੇਂ ਆਪਾਂ ਨੂੰ ਚੰਗਾ ਇਕੱਠ ਦਿਖ ਰਿਹਾ ਹੈ, ਇਹ ਕਿੱਥੋਂ ਆਉਂਦੇ ਨੇ ਲੋਕ ਫਿਰ ਇੰਨੇ?
ਹਾਂ, ਦਿਖ ਰਿਹਾ। ਨਹੀਂ, ਅਸਲ 'ਚ ਲੋਕ ਤਾਂ ਹੈਗੇ ਆ ਨਾ ਜੀ, ਲੋਕ ਤਾਂ ਮੁਹੱਬਤ ਤਾਂ ਕਰਦੇ ਆ ਨਾ ਜੀ।
ਹੂੰ।
ਉਹਨਾਂ ਦੇ ਪੁਰਾਣੀ ਸਰਕਾਰ ਰਹੀ ਹੈ ਜੀ, 5 ਵਾਰੀ ਮੁੱਖ ਮੰਤਰੀ ਰਹੇ ਨੇ ਪ੍ਰਕਾਸ਼ ਸਿੰਘ ਬਾਦਲ, ਐਡੇ ਕੁ ਤਾਂ ਉਹਨਾਂ ਦੇ ਮਿੱਤਰ ਪਿਆਰੇ, ਇੰਨੇ ਤਾਂ ਲੋਕਾਂ ਦੇ ਕੰਮ ਕੀਤੇ ਹੋਣਗੇ ਨਾ ਉਹਨਾਂ ਨੇ ਜੀ।
ਹੂੰ।
ਉਹ ਤਾਂ ਲੋਕ ਤਾਂ ਬਹੁਤ ਲੋਕ ਤਾਂ ਸੁਖਬੀਰ ਬਾਦਲ ਨੂੰ ਰੱਬ ਮੰਨਦੇ ਆ, ਬਹੁਤ ਲੋਕ ਸੁਖਬੀਰ ਬਾਦਲ ਦੀ ਜਾਨ ਜਿਉਂਦੇ ਆ, ਬਹੁਤ ਲੋਕ ਤਾਂ ਸੁਖਬੀਰ ਬਾਦਲ ਨੂੰ ਜਾਨ ਦੇਣ ਨੂੰ ਵੀ ਤਿਆਰ ਨੇ, ਬਹੁਤ ਲੋਕ ਸੁਖਬੀਰ ਬਾਦਲ ਪਿੱਛੇ ਹਰਪ੍ਰੀਤ ਨੂੰ ਮਰਾਸੀ ਵੀ ਕਹਿ ਦਿੰਦੇ ਆ, ਬਹੁਤ ਲੋਕ ਸੁਖਬੀਰ ਬਾਦਲ ਪਿੱਛੇ ਡਾਂਗਾਂ ਚੱਕ ਕੇ ਬੰਦੇ ਨੂੰ ਮਾਰਨ ਨੂੰ ਵੀ ਫਿਰਦੇ ਆ, ਤੇ ਬਹੁਤ ਲੋਕ ਸੁਖਬੀਰ ਬਾਦਲ ਪਿੱਛੇ ਆਪਣੀ ਜਾਨ ਵੀ ਦੇਣ ਨੂੰ ਤਿਆਰ ਨੇ।
ਹੂੰ। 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 ਹੂੰ।
ਐਡੀ ਗੱਲ ਨਹੀਂ, ਸੁਖਬੀਰ ਬਾਦਲ ਦੇ ਬਾਪੂ ਨੇ ਲੋਕਾਂ ਦੇ ਕੰਮ ਵੀ ਕੀਤੇ ਨੇ, ਨਿੱਜੀ ਤੌਰ ਤੇ ਕੰਮ ਵੀ ਕੀਤੇ ਨੇ। ਉਹ ਗੱਲ ਵੱਖ ਹੈ ਕਿ ਜਿਹੜੀ ਕੱਲ੍ਹ ਉਹਨੇ ਗੱਲ ਸੁਣਾਈ ਆ ਹਰਪ੍ਰੀਤ ਨੇ, ਕਹਿੰਦੇ ਮੇਰੇ ਕੋਲ ਗ੍ਰਹਿ ਮੰਤਰੀ ਆ ਗਿਆ ਸੀ, ਕਹਿੰਦੇ ਮੈਂ ਉਹਨੂੰ ਕਿਹਾ ਵੀ ਸਾਡੇ ਸਿੱਖਾਂ ਦਾ ਤੁਸੀਂ ਬਹੁਤ ਨੁਕਸਾਨ ਕੀਤਾ ਦਿੱਲੀ ਨੇ ਜੀ, ਬਹੁਤ ਨੁਕਸਾਨ ਕੀਤਾ ਤੁਸੀਂ, ਸਾਡੇ ਤੁਸੀਂ ਮੱਲਮੇ ਲਾ ਦਿੰਦੇ।
ਹੂੰ।
ਤਾਂ ਮੈਨੂੰ ਕਹਿੰਦਾ ਗ੍ਰਹਿ ਮੰਤਰੀ ਕਹਿੰਦਾ ਮੱਲਮ ਕਿਸੇ ਨੇ ਆ ਕੇ ਮੰਗੀ ਨਹੀਂ ਮੇਰੇ ਕੋਲੋਂ, ਸਾਡੇ ਕੋਲੋਂ ਆ ਕੇ, ਸਾਡੇ ਕੋਲ ਤਾਂ ਵਜ਼ੀਰੀਆਂ ਮੰਗਦੇ ਸੀਗੇ ਵੀ ਸਾਨੂੰ ਵਜ਼ੀਰੀਆਂ ਦੇ ਦਿਓ।
ਹੂੰ। ਹੂੰ। ਹੂੰ।
ਉਹ ਵਜ਼ੀਰੀਆਂ ਮੰਗਣ ਸਾਡੇ ਕੋਲ ਆਉਂਦੇ ਸੀ, ਇਸ ਕਰਕੇ ਵੀ ਅਸੀਂ ਵਜ਼ੀਰੀਆਂ ਦੇਣ ਦਿੱਤੀਆਂ ਇਹਨਾਂ ਨੂੰ, ਕਹਿੰਦਾ ਮੱਲਮ ਤਾਂ ਕਿਸੇ ਨੇ ਮੰਗੀ ਸਾਡੇ ਕੋਲੋਂ।
ਹੂੰ।
ਇਹ ਗੱਲ ਮਨਮੋਹਨ ਸਿੰਘ ਨੇ ਵੀ ਆਖੀ ਸੀ, ਕਹਿੰਦਾ ਮੇਰੇ ਕੋਲ ਪ੍ਰਕਾਸ਼ ਸਿੰਘ ਬਾਦਲ ਤਾਂ ਪੰਜਾਬ ਵਾਸਤੇ ਕੁਝ ਮੰਗਣ ਨਹੀਂ ਆਉਂਦਾ, ਮੇਰੇ ਕੋਲ ਤਾਂ ਉਹ ਇਹ ਮੰਗਣ ਵਾਸਤੇ ਆਉਂਦਾ, ਮੇਰੇ ਪੁੱਤ ਦਾ ਇਹ ਕੰਮ ਕਰ ਦਿਓ, ਮੇਰੀ ਨੂੰਹ ਦਾ ਇਹ ਕੰਮ ਕਰ ਦਿਓ, ਤੇ ਉਹ ਤਾਂ ਆਪਣੇ ਵਾਸਤੇ ਆਉਂਦੇ ਆ, ਮੇਰੇ ਕੋਲ ਤਾਂ ਕਦੇ ਪੰਜਾਬ ਵਾਸਤੇ ਮੰਗਣ ਵਾਸਤੇ ਨਹੀਂ ਆਏ ਉਹ।
ਹੂੰ। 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 ਅਕੀਦਾ ਸਾਹਿਬ, ਮਾਝੇ ਵਿੱਚ ਵਾਰਸ ਪੰਜਾਬ ਦੇ ਅਕਾਲੀ ਦਲ, ਜਿਹੜਾ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਵਾਲਾ ਅਕਾਲੀ ਦਲ ਹੈ, ਉਹਨੂੰ ਵੀ ਚੰਗਾ ਰਿਸਪਾਂਸ ਪਿੱਛੇ ਲੋਕ ਸਭਾ ਚੋਣਾਂ 'ਚ ਵੀ ਮਿਲਿਆ, ਹੁਣ ਵੀ ਮਿਲ ਰਿਹਾ। ਲੋਕ ਦੱਬੀ ਜ਼ਬਾਨ ਅੰਮ੍ਰਿਤਪਾਲ ਦੇ ਸਪੋਰਟਰ ਨੇ, ਮਦਦਗਾਰ ਨੇ।
ਉਹ ਅਜਿਹਾ ਜਿਹੜਾ ਉਸਨੂੰ ਸਾਥ ਮਿਲਦਾ ਹੈ, ਜਿਹੜਾ ਉਹਨੂੰ ਲੋਕ ਪਸੰਦ ਕਰਦੇ ਨੇ, ਕਿਹੜੇ ਕਾਰਨ ਨੇ? ਇਹ ਸਾਰੀ ਉਸ ਅਕਾਲੀ ਦਲ ਨਾਲ ਲੋਕਾਂ ਦਾ ਜੁੜੇਵਾਂ ਕਿਉਂ ਹੈ ਤੇ ਕਿੱਥੋਂ ਇਹ ਸਮਝ ਆਉਂਦੀ ਹੈ?
ਮਾਝੇ ਵਿੱਚ ਪਰ ਉਹਨਾਂ ਦੀ ਗੱਲ ਚੱਲ ਰਹੀ ਹੈ ਹਰਪ੍ਰੀਤ ਦੇ ਨਾਲ, ਜਿਹੜੀ ਕਿ ਅਜੇ ਤੱਕ ਪ੍ਰਕਾਸ਼ ਵਿੱਚ ਨਹੀਂ ਆਈ, ਪਰ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਦੀ ਗੱਲ ਚੱਲ ਰਹੀ ਹੈ। ਮੇਰੇ ਖਿਆਲ 'ਚ ਇਹਨਾਂ ਦੇ ਵਿੱਚ ਸ਼ਾਮਲ ਹੋ ਜਾਣਗੇ। ਤੇ ਜਿਹੜਾ ਇਹ ਭਾਈ ਹਰਪ੍ਰੀਤ ਸਿੰਘ ਦੇ ਨਾਲ, ਤਾਂ ਹੀ ਕੱਲ੍ਹ ਸੁਖਬੀਰ ਬਾਦਲ ਨੇ ਅੰਮ੍ਰਿਤਪਾਲ ਦਾ ਨਾਂ ਲਏ ਬਿਨਾਂ ਉਹਦੀ ਬਹੁਤ ਜ਼ਿਆਦਾ ਇਨਸਲਟ ਕੀਤੀ ਹੈ ਨਾ ਜੀ। ਉਹਦੇ ਘਰਦਿਆਂ ਨੂੰ ਨਸ਼ੇੜੀ ਕਹਿ ਤਾ ਉਹਨੇ। ਤੇ ਕੱਲ੍ਹ ਹਰਪ੍ਰੀਤ ਨੇ ਕੁਝ ਨਹੀਂ ਕਿਹਾ ਅੰਮ੍ਰਿਤਪਾਲ ਨੂੰ, ਤੁਹਾਡੇ ਸਾਹਮਣੇ ਹੈ। ਹਰਪ੍ਰੀਤ ਨੇ ਕੁਝ ਨਹੀਂ ਕਿਹਾ ਅੰਮ੍ਰਿਤਪਾਲ ਨੂੰ। ਇਸ ਕਰਕੇ ਉਹਨਾਂ ਦੀ ਅੰਦਰੋਂ ਗਤੀ ਗੱਲ ਚੱਲ ਰਹੀ ਹੈ। ਜੇਕਰ ਉਹ ਨਹੀਂ ਇਹਨਾਂ ਵਿੱਚ ਸ਼ਾਮਲ ਹੁੰਦੇ ਤਾਂ ਅੰਮ੍ਰਿਤਪਾਲ ਵੀ ਮਾਝੇ ਦੇ ਵਿੱਚ ਚੰਗਾ ਰੋਲ ਨਿਭਾਵੇਗਾ ਆਪਣਾ।
ਅਕੀਦਾ ਸਾਹਿਬ, ਪੰਜਾਬ ਵਿੱਚ ਇੰਨੇ ਸਾਰੇ ਅਕਾਲੀ ਦਲ ਨੇ, ਸਾਰੇ ਹੀ ਪੰਥਕ ਹੋਣ ਦੀ ਗੱਲ ਕਰਦੇ ਆ, ਸਾਰੇ ਹੀ ਕੌਮ ਦੇ ਹਮਾਇਤੀ ਹੋਣ ਦੀ ਗੱਲ ਕਰਦੇ ਆ, ਪਰ ਲੋਕ, ਵੋਟਰ ਪੰਜਾਬੀ ਬੜੇ ਫਸੇ ਹੋਏ ਨੇ। ਸਹੀ ਅਕਾਲੀ ਦਲ ਕਿਹਨੂੰ ਮੰਨਣ, ਕਿਹਦੇ ਤੇ ਯਕੀਨ ਕਰਨ, ਕਿਹੜਾ ਸਹੀ ਹੈ, ਲੋਕ ਇਸ ਦਾ ਪਤਾ ਕਿਵੇਂ ਲਾਉਣ? ਅਕੀਦਾ ਸਾਹਿਬ, ਇਹ ਜ਼ਰੂਰ ਸਾਡੇ ਨਾਲ ਆਪਣਾ ਵਿਚਾਰ ਸਾਂਝਾ ਕਰੋ।
ਚੰਗਾ ਤੇ ਸਹੀ ਅਕਾਲੀ ਦਲ ਤਾਂ ਅਗਰ ਪੰਜਾਬ ਦੇ ਲੋਕਾਂ ਦੀ ਆਪਣੀ ਮੱਤ ਹੈ, ਉਹ ਤਾਂ ਸਨੀ ਦਿਓਲ ਨੂੰ ਹੀਰੋ ਮੰਨੇ ਜਾਂਦੇ ਆ ਪੰਜਾਬੀ ਤਾਂ। ਮਤਲਬ ਕਿ ਵੀ ਏਦਾਂ ਦੀ ਗੱਲ ਨਹੀਂ, ਉਹਦਾ ਅਸਲ ਚੰਗਾ ਦਿਖਾਉਣਾ ਪੈਣਾ। ਉਹ ਨਹੀਂ, ਲੋਕਾਂ ਨੂੰ ਨਹੀਂ ਪਤਾ ਕੌਣ ਆ ਚੰਗਾ ਇਸ ਟਾਈਮ। ਲੋਕ ਤਾਂ ਭੰਬਲ ਭੂਸੇ ਵਿੱਚ ਨੇ। ਲੋਕਾਂ ਨੂੰ ਕਿਹੜਾ ਬੰਦਾ ਆਪਣੇ ਆਪ ਨੂੰ ਚੰਗਾ ਦਿਖਾਵੇਗਾ? ਸਾਲ ਸਵਾ ਸਾਲ ਪਿਆ, ਇਹ ਸਾਲ ਸਵਾ ਸਾਲ ਦੇ ਵਿੱਚ ਕਿਹੜਾ ਪੰਥ ਦੇ ਵਿੱਚ ਆਪਣੇ ਆਪ ਨੂੰ ਚੰਗਾ ਦਿਖਾਉਣ ਦੇ ਵਿੱਚ ਕਾਮਯਾਬ ਹੋਏਗਾ, ਲੋਕ ਉੱਧਰਲੇ ਪਾਸੇ ਨੂੰ ਜਾਣਗੇ। ਇਹ ਐਦਾਂ ਦੀ ਗੱਲਾਂ ਨਹੀਂ ਕਰਨੀਆਂ ਵੀ ਉਹ ਉਹਦੇ ਦੋਸ਼, ਜਿਵੇਂ ਕਿ ਸੁਖਬੀਰ ਬਾਦਲ ਦਾ ਖੇਮਾ ਤਾਂ ਸਿੱਧਾ ਹੀ ਪਿਆ ਹੋਇਆ ਨਾ ਜੀ ਹਰਪ੍ਰੀਤ ਨੂੰ, ਉਹ ਪੂਰੇ ਪੂਰੇ ਟੰਗਣ ਲੱਗਿਆ ਵੀ ਇਹ ਤਾਂ ਬੰਦੇ ਗੰਦੇ ਨੇ ਜੀ, ਘਟੀਆ ਨੇ ਜੀ, ਇਹ ਬੰਦਿਆਂ ਨੇ ਤਾਂ ਦੋ ਫਾੜ ਕੀਤਾ, ਤਾਂ ਬੀਜੇਪੀ ਨਾਲ, ਇਹ ਉਹ ਸਿੱਧੇ ਦੋਸ਼ ਲਾ ਰਹੇ ਨੇ। ਹਰਪ੍ਰੀਤ ਦੋਸ਼ ਨਹੀਂ ਲਾ ਰਿਹਾ ਉਹਨਾਂ ਤੇ। ਹਰਪ੍ਰੀਤ ਦਾ ਖੇਮਾ ਉਹਨੂੰ ਦੋਸ਼ ਨਹੀਂ ਲਾ ਰਿਹਾ। ਹਰਪ੍ਰੀਤ ਕੱਲ੍ਹ ਤੁਸੀਂ ਦੇਖਿਆ ਤਾਂ ਭਾਸ਼ਣ, ਉਹ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਦਾ, ਉਹ ਚੰਡੀਗੜ੍ਹ ਦੀ ਗੱਲ ਕਰ ਰਿਹਾ, ਪੰਜਾਬੀ ਬੋਲਦੇ ਇਲਾਕਿਆਂ ਦੀ ਗੱਲ ਕਰਦਾ, ਉਹ ਪੰਜਾਬ ਦੇ ਨਸ਼ਿਆਂ ਦੀ ਗੱਲ ਕਰਦਾ। ਤੇ ਉਹ ਜੇਕਰ ਐਦਾਂ ਹੀ ਹਰਪ੍ਰੀਤ ਦਾ ਧੜਾ ਚੱਲਦਾ ਰਿਹਾ, ਪੰਜਾਬ ਦੇ ਮੁੱਦਿਆਂ ਦੀ ਗੱਲ ਕਰਦਾ ਰਿਹਾ ਨਾ ਜੀ, ਅਤੇ ਸੁਖਬੀਰ ਬਾਦਲ ਨੂੰ ਐਦਾਂ ਭੰਡਦੇ ਰਹੇ ਇਹਨਾਂ ਨੂੰ, ਹਰਪ੍ਰੀਤ ਨੂੰ, ਤਾਂ ਤੁਹਾਡੇ ਸਾਹਮਣੇ ਆ ਵੀ ਸੁਖਬੀਰ ਬਾਦਲ ਦਾ ਜਿੰਨਾ ਪ੍ਰਭਾਵ ਹੈਗਾ ਉਹ ਵੀ ਊਣਾ ਹੋ ਜਾਏਗਾ, ਘਟ ਜਾਏਗਾ ਉਹ ਵੀ।
ਅਕੀਦਾ ਸਾਹਿਬ, ਇੱਕ ਹੋਰ ਸਵਾਲ ਪੁੱਛਣਾ ਬਣਦਾ ਹੈ। ਪੰਜਾਬ ਵਿੱਚ ਇੰਨੇ ਅਕਾਲੀ ਦਲ ਕਿਉਂ ਬਣੇ ਨੇ? ਇੰਨੇ ਅਕਾਲੀ ਦਲ ਬਣਨ ਪਿੱਛੇ ਇਹਨਾਂ ਦਾ ਕੀ ਮਫਾਦ ਹੈ, ਕਿਹੜੇ ਲਾਭ ਨੇ, ਕਿਹੜੇ ਫਾਇਦੇ ਨੇ, ਜਾਂ ਸਾਡੇ ਸੂਬੇ ਨੂੰ, ਸਾਡੇ ਪੰਜਾਬ ਨੂੰ ਕੁਝ ਮਿਲਦਾ ਨਜ਼ਰ ਆਉਂਦਾ? ਜੇ ਸਾਡੇ ਸੂਬੇ ਨੂੰ ਇਹਨਾਂ ਦੇ ਵਖਰੇਵੇਂ ਨਾਲ ਕੋਈ ਲਾਭ ਨਹੀਂ ਹੁੰਦਾ, ਸਗੋਂ ਉਲਟਾ ਸਾਡੇ ਸੂਬੇ ਦਾ ਨੁਕਸਾਨ ਹੁੰਦਾ ਹੈ, ਤਾਂ ਫਿਰ ਇਹ ਇੰਨੇ ਸਾਰੇ ਅਕਾਲੀ ਦਲ ਕਿਉਂ ਬਣੇ ਨੇ? ਇਕੱਠੇ ਕਿਉਂ ਨਹੀਂ ਹੋ ਸਕਦੇ? ਹੋ ਗਏ।
ਬੜੀ ਕੌੜੀ ਗੱਲ ਕਹਿਣ ਲੱਗਾ ਤੁਹਾਨੂੰ ਮੈਂ। ਜਿਹੜਾ ਪੰਜਾਬ ਦਾ ਹੀਰੋ ਆ ਨਾ ਜੀ, ਉਹ ਹੈ ਜੱਟ। ਜੱਟ ਆਪਣੀ ਚੌਧਰ ਚਾਹੁੰਦਾ ਹੈ।
ਚੌਧਰ ਉਹ ਚਾਹੁੰਦਾ ਹੈ ਤੇ ਚੌਧਰ ਜੇਕਰ ਉਹਨੂੰ ਕਿਸੇ ਦਲ 'ਚ ਨਹੀਂ ਮਿਲਦੀ ਤਾਂ ਆਪਣਾ ਦਲ ਖੜਾ ਕਰ ਲੈਂਦਾ।
ਜੀ।
ਜੇਕਰ ਉਹਨੂੰ ਚੌਧਰ, ਉਹ ਆਪਣੇ ਘਰ 'ਚ ਵੀ ਚੌਧਰੀ ਬਣਨਾ ਚਾਹੁੰਦਾ, ਉਹ ਅੱਗੋਂ ਸਿਆਸਤ ਵੀ ਚੌਧਰ ਕਰਨਾ ਚਾਹੁੰਦਾ, ਉਹ ਬਿਊਰੋਕ੍ਰੇਸੀ ਵਿੱਚ ਚੌਧਰ ਕਰਨਾ ਚਾਹੁੰਦਾ, ਉਹ ਚੌਧਰੀ ਬਣਨਾ ਚਾਹੁੰਦਾ। ਉਹਦੀ ਚੌਧਰ ਕਰਕੇ ਇਹ ਟੁਕੜੇ ਟੁਕੜੇ ਹੋਇਆ ਪਿਆ ਸ਼੍ਰੋਮਣੀ ਅਕਾਲੀ ਦਲ, ਜਿਹੜੇ ਅਕਾਲੀ ਦਲ ਨੇ। ਇਹ ਪੰਥ ਟੁਕੜੇ ਹੋਣ ਦਾ ਕਾਰਨ ਚੌਧਰ ਹੈ, ਕਿਉਂਕਿ ਜੱਟ ਇੱਕ ਇਹੋ ਜਿਹੀ ਦਿਮਾਗ ਦਾ ਇਨਸਾਨ ਹੈ ਜਿਹੜਾ ਕਿ ਉਹ ਖੁਦ ਸਰਬਰਾਹ ਬਣਨਾ ਚਾਹੁੰਦਾ, ਖੁਦ ਉਹ ਚਾਹੁੰਦਾ ਕਿ ਮੇਰੀ ਮਾਲਕੀ ਹੋਵੇ। ਉਹ ਆਪਣੀ ਮਾਲਕੀ ਕਰਦਾ ਕਰਦਾ ਨਾ ਆਪਣੇ ਭਰਾ ਨੂੰ ਵੀ ਦੂਰ ਕਰ ਦਿੰਦਾ, ਆਪਣੀ ਮਾਲਕੀ ਤੈਅ ਕਰਦਾ ਕਰਦਾ। ਉਹ ਭਰਾ ਤੇ ਉਹ ਵੀ ਕਚਹਿਰੀਆਂ 'ਚ ਫਿਰਦੇ ਨਜ਼ਰ ਆਉਂਦੇ ਨੇ ਤੁਹਾਨੂੰ। ਉਹ ਸਿਰਫ ਉਹਦੇ ਅੰਦਰ ਨਾ ਇੱਕ ਤਰ੍ਹਾਂ ਦਾ ਉਹ ਹੈ, ਜਿਵੇਂ ਤੁਸੀਂ ਪਾਕਿਸਤਾਨ ਦੇ ਵਿੱਚ ਲੈ ਲਓ, ਜਿਹੜੇ ਪਾਕਿਸਤਾਨੀ ਜੱਟ ਨੇ, ਠੀਕ ਹੈ ਨਾ ਜੀ, ਤੁਸੀਂ ਉਹ ਜਿਹੜੇ ਜੱਟ ਨੇ ਹਰਿਆਣੇ ਵਾਲੇ ਜੱਟ ਲੈ ਲਓ, ਜਾਟ ਉਹ ਜੱਟ ਹੀ ਨੇ ਅਸਲ ਵਿੱਚ। ਪਹਿਲਾਂ ਪੰਜਾਬ ਤੇ ਹਰਿਆਣਾ ਇਕੱਠੇ ਹੀ ਸੀਗੇ। ਉਹ ਪੰਜਾਬ ਵਾਲਿਆਂ ਨੇ ਸਿੱਖ ਧਰਮ ਅਪਣਾ ਲਿਆ, ਉਹਨਾਂ ਨੇ ਹੁੱਕਾ ਅਪਣਾ ਲਿਆ, ਠੀਕ ਹੈ ਨਾ, ਹਰਿਆਣੇ ਵਾਲਿਆਂ ਨੇ। ਹੈ ਇੱਕੋ ਹੀ ਚੀਜ਼ ਆ, ਉਹ ਸਾਰਾ ਕੁਝ ਇਹੀ ਆ, ਕੋਈ ਉਹ ਦੂਰਦਾਰ ਦੀ ਗੱਲ ਹੈਗੀ ਤੇ ਉਹ ਇੱਕ ਹੀ ਆ। ਬਲਕਿ ਇਹ ਚੌਧਰ ਜਿੱਥੇ ਵੀ ਤੁਸੀਂ ਜਾਓ, ਪਿੰਡਾਂ ਦੇ ਵਿੱਚ ਜਾਓ ਤੇ ਉਹ ਆਪਣੇ ਪਿੰਡਾਂ ਵਿੱਚ ਚੌਂਕਾਂ ਵਿੱਚ ਬਹਿ ਕੇ ਜਾਂ ਘਰ ਵਿੱਚ ਬਹਿ ਕੇ ਜੱਟ ਬਣਿਆ ਨਵਾਬ ਹੋਵੇ, ਹੈ ਨੀ, ਉਹ ਗੁਰਦਾਸ ਮਾਨ ਵਾਂਗੂ, ਉਹ ਤੁਹਾਨੂੰ ਉਹਦੀ ਵੱਖਰਾ ਨਸਲ ਨਜ਼ਰ ਆਉਂਦੀ ਆ। ਇਹ ਪੰਜਾਬ ਦਾ ਹੀਰੋ ਆ। ਇਹ ਹੀਰੋ ਪੰਜਾਬ ਜਿਹੜੇ ਹੀਰੋ ਹੁੰਦੇ ਆ ਨਾ ਜੀ, ਲੋਕ ਹੀਰੋ ਦੇ ਔਗਣ ਨਹੀਂ ਦੇਖਦੇ ਹੁੰਦੇ। ਜੇ ਫਰਜ਼ ਕਰ ਲਓ ਹੀਰੋ ਡਾਕਾ ਵੀ ਮਾਰਦਾ ਕਿਤੇ, ਤਾਂ ਵੀ ਹੀਰੋ ਨੂੰ ਕਹਿੰਦੇ ਆ ਵੀ ਯਾਰ ਨਹੀਂ ਨਹੀਂ ਡਾਕਾ ਨਹੀਂ ਹੁੰਦਾ, ਇਹਨੇ ਤਾਂ ਠੀਕ ਆਪਣਾ ਘਰ ਠੀਕ ਕਰਿਆ ਇਹਨੇ, ਕੋਈ ਗੱਲ ਨਹੀਂ। ਬਲਕਿ ਉਹ ਡਾਕੇ ਨੂੰ ਚੰਗਾ, ਜੇ ਫਿਲਮ ਦਾ ਕੋਈ ਹੀਰੋ ਹੋਵੇ ਨਾ, ਫਿਲਮ ਦਾ ਹੀਰੋ ਕੋਈ ਚੋਰੀ ਕਰਦਾ ਕਿਤੇ, ਕੋਈ ਕਿਤੇ ਠੱਗੀ ਮਾਰਦਾ ਫਿਲਮ ਦਾ ਹੀਰੋ, ਤਾਂ ਲੋਕ ਉਹਨੂੰ ਮਾੜਾ ਨਹੀਂ ਕਹਿੰਦੇ ਵੀ ਠੀਕ ਆ ਠੱਗੀ ਮਾਰ ਰਿਹਾ ਉਹ ਠੀਕ ਕਰ ਰਿਹਾ। ਤਾਂ ਮਤਲਬ ਕਹਿਣ ਦਾ ਭਾਵ ਪੰਜਾਬ ਦਾ ਹੀਰੋ ਆ ਤੇ ਇਹ ਤਾਂ ਹਰ ਪਾਸੇ ਹਰ ਇੰਡਸਟਰੀ ਵਿੱਚ ਇਹਨੇ ਆਪਣਾ ਕਬਜ਼ਾ ਜਮਾ ਰੱਖਿਆ। ਸਿੱਖ ਧਰਮ ਤੇ ਵੀ ਕਬਜ਼ਾ ਤੇ ਸਿਆਸਤ ਤੇ ਵੀ ਕਬਜ਼ਾ, ਮਿਊਜ਼ਿਕ ਇੰਡਸਟਰੀ ਤੇ ਵੀ ਕਬਜ਼ਾ, ਬਿਊਰੋਕ੍ਰੇਸੀ ਤੇ ਵੀ ਕਬਜ਼ਾ। ਤੇ ਤੁਸੀਂ ਹੈਰਾਨ ਹੋਵੋਗੇ, ਹੁਣ ਤਾਂ ਤੁਸੀਂ ਸ਼ਹਿਰਾਂ ਵਿੱਚ ਜਾ ਕੇ ਦੇਖੋ ਵੱਖ-ਵੱਖ ਥਾਵਾਂ ਤੇ, ਤੁਸੀਂ ਹੁਣ ਤਾਂ ਤੁਹਾਨੂੰ ਇਹਨਾਂ ਨੂੰ ਨਜ਼ਰ ਆਊਗਾ, ਤੁਹਾਨੂੰ ਮਿਸਤਰੀ ਦਾ ਕੰਮ ਵੀ ਕਰਦੇ ਨਜ਼ਰ ਆਉਣਗੇ। ਹਰ ਥਾਂ ਤੇ ਕਬਜ਼ਾ, ਇਹ ਹਰ ਤਰ੍ਹਾਂ ਦਾ ਕੰਮ ਕਰ ਲੈਂਦਾ ਤੇ ਹਰ ਤਰ੍ਹਾਂ ਦੇ ਕੰਮ ਵਿੱਚ ਆਪਣੀ ਸਰਦਾਰੀ ਵੀ ਚਾਹੁੰਦਾ। ਇਸ ਕਰਕੇ ਪੰਜਾਬ ਦੇ ਵਿੱਚ ਇਹ ਹੋਣਾ ਸੁਭਾਵਿਕ ਹੈ ਕਿ ਕਿੰਨੇ ਦਲ ਕਿਹਦੇ ਬਣ ਗਏ।
ਜੀ।
ਤੁਸੀਂ ਦੇਖੋ ਜਿੰਨੇ ਵੀ ਅਕਾਲੀ ਦਲ ਨੇ ਸਭ ਜੱਟਾਂ ਦੇ ਨੇ।
ਜੀ।
ਜਿਹੜਾ ਦਲ ਪੱਟ ਕੇ ਗਿਆ ਉਹ ਵੀ ਜੱਟ ਹੀ ਨੇ, ਜਿਹੜਾ ਦਲ ਪਿੱਛੇ ਰਹਿ ਗਿਆ ਉਹ ਵੀ ਜੱਟ ਹੀ ਨੇ।
ਜੀ। ਜੀ।
ਆਪਸ 'ਚ ਜੱਟ ਹੀ ਜੱਟ ਲੜ ਰਹੇ ਨੇ ਆਪਸ 'ਚ।
ਜੀ।
ਆਮ ਲੋਕ ਤਾਂ ਇਹਨਾਂ ਦੇ ਵੋਟਰ ਨੇ, ਜਾਂ ਕਿਸੇ ਨੂੰ ਰਿਜ਼ਰਵੇਸ਼ਨ ਕਰਕੇ ਦੇ ਦਿੰਦੇ ਨੇ, ਟਿਕਟ ਦੇ ਦਿੰਦੇ ਨੇ, ਭਾਈ ਤੇਰੀ ਰਿਜ਼ਰਵੇਸ਼ਨ, ਚੱਲ ਤੈਨੂੰ ਟਿਕਟ ਦੇ ਦਿਓ ਯਾਰ ਫਲਾਣੇ ਹਲਕੇ ਤੋਂ, ਉਹ ਕੋਈ ਹਾਂ ਉਹ ਉਹਨੂੰ ਕਰ ਲੈਂਦੇ ਨੇ ਵੀ ਚੱਲ ਇਹਨੂੰ ਦਿਓ ਯਾਰ।
ਜੀ ਜੀ। ਦਇਆ ਕਰ ਲੈਂਦੇ ਨੇ।
ਕਈ ਵਾਰ ਤਾਂ ਪ੍ਰਕਾਸ਼ ਸਿੰਘ ਬਾਦਲ ਨੇ ਆਪਣੇ ਨੌਕਰਾਂ ਨੂੰ ਵੀ ਲੜਾਇਆ, ਚੋਣ ਲੜਾਈ ਆ, ਆਪਣੇ ਸੀਰੀਆਂ ਨੂੰ ਵੀ ਚੋਣ ਲੜਾਈ ਆ ਪ੍ਰਕਾਸ਼ ਸਿੰਘ ਬਾਦਲ ਨੇ।
ਜੀ।
ਬਲਕਿ ਉਹ ਇੱਕ ਤਰ੍ਹਾਂ ਦਾ ਉਹਨਾਂ ਦੇ ਉੱਪਰ ਇੱਕ ਦਇਆ ਕਰਦੇ ਆ ਵੀ ਯਾਰ ਨਹੀਂ ਨਹੀਂ ਇਹ ਵੀ ਚਲੋ ਇਹ ਵੀ ਬੰਦਾ ਆਪਣੇ ਇਨਸਾਨ, ਇਹਨੂੰ ਨਾਲ ਲੈ ਲਓ ਯਾਰ, ਰਿਜ਼ਰਵੇਸ਼ਨ ਵੀ ਪੂਰੀ ਹੋ ਜੂ ਆਪਣੀ, ਨਾਲੇ ਬੰਦਾ ਆਪਣੇ ਕਹਿਣੇ ਹੀ ਚੱਲਦਾ।
ਠੀਕ ਹੈ ਨਾ ਜੀ? ਉਹ ਸਾਰੇ ਉਹ ਸਿਮਰਨਜੀਤ
ਹੋਰ ਤਾਂ ਹੋਰ ਕੀ, ਪਿੰਡਾਂ ਦੇ ਵਿੱਚ ਜਿਹੜੇ ਰਿਜ਼ਰਵ ਸਰਪੰਚ ਬਣੇ ਨੇ, ਉਹ ਵਿਚਾਰਿਆਂ ਦੀ ਮੋਹਰ ਹੀ ਹੈ, ਉਹਨਾਂ ਨੂੰ ਚਲਾਉਂਦੇ ਜੱਟ ਸਰਪੰਚ ਹੀ ਨੇ।
ਉਹ ਚਲਾਉਂਦੇ ਨੇ ਸਾਰੇ।
ਹਾਂ, ਠੀਕ ਹੈ, ਧੰਨਵਾਦ ਹੈ ਕੀਦਾ ਸਾਹਿਬ, ਤੁਹਾਡੇ ਨਾਲ ਗੱਲ ਕਰਕੇ ਬੜਾ ਅੱਛਾ ਲੱਗਿਆ। ਤੁਹਾਡੀ ਬਹੁਤ ਮਿਹਰਬਾਨੀ, ਤੁਸੀਂ ਸਾਨੂੰ ਟਾਈਮ ਦਿੱਤਾ, ਸ਼ੁਕਰੀਆ ਤੁਹਾਡਾ ਬਹੁਤ ਬਹੁਤ।
ਸਤਿ ਸ੍ਰੀ ਅਕਾਲ।